ਆ ਰਹੇ ਆ ਮੋਟਰ ਦੇਖੇ ਜਾ ਰਹੇ ਆ ਤੇ ਤੁਸੀਂ ਜੇ ਹੋਰ ਵੀ ਕਿਸੇ ਜੀ ਲੋਡ ਹੋਏ ਖੱਡ ਕੇ ਸਾਡੀ ਪਾਰਟੀ ਤੁਹਾਡੇ ਨਾਲ ਮੈਂ ਪਿੰਡ ਸੈਦਾਂ ਵਾਲੀ ਹਲਕਾ ਬਲੂਆਣਾ ਬੋਦ ਦੇ ਨਾਲ ਮੈਂ ਖੜਾ ਆ ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ ਥੱਲੜਿਆ ਪਾਣੀ ਵੀ ਬੜਾ ਉੱਤੇ ਸੀ ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਹੈ ਤੇ ਸਾਰੀਆਂ ਫਸਲਾਂ ਤਬਾ ਹੋ ਗਈਆਂ ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ ਨਾ ਮੌਬza ਨਾ ਕੋਈ ਸਹਾਇਤਾ ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ ਕੋਈ ਹੋਰ ਕੱਢਣਾ ਪਾਣੀ ਕਿਵੇਂ ਕੱਢਣਾ ਜਾਣਾ ਹੈ ਡਰੇਨੇਜ ਡਿਪਾਰਟਮੈਂਟ ਕੋਈ ਆਏ ਆ ਹਾਲਾਤ ਸਾਰੇਆਂ ਇਲਾਕੇ ਚ ਹੋ ਗਈ ਹੈ ਮੈਨੂੰ ਇਹਨਾਂ ਨੇ ਦੱਸਿਆ ਸੀ ਤੇ ਮੈਂ ਜੀ ਆਪਣੇ ਕਲੀਦਲ ਤਰਫੋਂ ਅੱਜ ਇੱਥੇ ਕਿੰਨੇ ਚਾਰ ਚਾਰ ਇੰਜਨ ਚਾਰ ਇੰਜਨ ਪੰਪ ਸੈੱਟ ਚਾਰ ਇੰਜਨ ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ 1000 ਫੁੱਟ 5 ਸਾਰਾ ਕੁਝ ਅਸੀਂ ਦੇਖੇ ਜਾ ਰਹੇ ਹਾਂ ਹੁਣ ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ ਬਿਆਨ ਦਰੂੰਗਾ ਮਿਹਰबानी ਬਾਤ ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬੰਨੀ ਆ ਲੋਕਾਂ ਨੂੰ ਕਰਨਾ ਪੈਣਾ ਪਰ ਮੈਂ ਇਹਨਾ ਕਹਿਣਾ ਚਾਹਣਾ ਪਰਮਾਤਮਾ ਮਿਹਰ ਕਰਨ ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ ਆ ਸਾਰਾ ਕੋੜ ਦਾ ਪਾ ਕੋੜ ਜਿੰਦਾਬਾਦ ਜਿੰਦਾਬਾਦ ਸਾਰਾ ਕੋੜ ਪਾਣੀ ਦਾ ਕੱਢ ਦਾਂਗੇ ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ ਸਭ ਤੋਂ ਪਹਿਲੇ ਕਰਕੇ ਸਰਪਾਣੀ ਨਾਲ ਗੱਲਬਾਤ ਕੀਤੀ ਇੱਥੇ ਲੋਕ ਇੱਥੇ ਨੇ ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ ਉਹਨਾਂ ਨੂੰ ਦੇਖੋ ਦੇਖੋ ਫਰਕ ਕੀ ਹੈ ਅਕਾਲੀ ਦਲ ਇਹਨਾਂ ਦਾ ਘਰ ਸਾਡਾ ਘਰ ਹੈ ਆਪਣਾ ਆਪ ਦਾ ਹੈ ਆਪਣਾ ਆਪ ਦਾ ਹੈ ਆ ਸਾਰੇ ਹੈ ਬਾਰਾਂ ਇਥੇ ਲੁੱਟਣ ਆਉਂਦੇ ਜਿਹੜੇ ਲੁਟੇਰੇ ਹੁੰਦੇ ਆ ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ ਉਹ ਤਾਂ ਉਹਨਾਂ ਦੇ ਲੁੱਟਣਾ ਹੀ ਆ ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ ਪਿਛਲੇ 10 ਸਾਲਾਂ ਨਾਲ ਲੁਟੇਰੇ ਰੱਖਲੇ ਨਹੀਂ ਤਾਂ ਅੱਜ ਆ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ ਸੀਐਮ ਭਗਵੰਤ ਸਿੰਘ ਖਾਨ ਕਹਿੰਦੇ ਨੇ ਕਿ ਇਹ ਕੁਦਰਤੀ ਮਾਰ ਹੈਗੀ ਸਾਡੇ ਹੱਥ ਦੇ ਵਿੱਚ ਨਹੀਂ ਹੈਗੀ ਪਰ ਅਸੀਂ ਗਦੌਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਘਟ ਘਟ ਘਰੋਂ ਨਿਕਲ ਕੇ ਆ ਕੇ ਦੇਖਤ ਲੈ ਕਿ ਇਹ ਕੁਦਰਤੀ ਮਾਰ ਹੈ ਕੀ ਕੋਈ ਹੋਰ ਹੈ ਉਹਨਾਂ ਕੋਲੇ ਇੱਕ ਤਰੀਕੇ ਹੈ ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕਰ ਸਕਦੇ ਆ ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਡਿੱਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ ਸਮੱਸਿਆ ਹੈ ਕਿ ਆ ਝਾੜੇ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ ਉਹਨਾਂ ਨੂੰ ਪਤਾ ਹੈ ਕਿ ਅਖੀਰਲਾ ਸਾਡੇ ਕੋਲ 1.5 ਸਾਲ ਹੈ ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ ਲੋਕਾਂ ਨੂੰ ਆਪਣੇ ਆਪ ਇਸ ਲੋਕੀ ਆਪਣਾ ਹੱਲ ਕਰ ਲੈ ਲੱਗਦਾ ਨਹੀਂ ਬਾਬਾ ਸਾਹਿਬ ਮੌਜੂਦਾ ਐਮਐਲਏ ਨੂੰ ਇੱਥੇ ਆਉਣਾ ਚਾਹੀਦਾ ਜਾਇਦਾ ਦੇ ਦੇਖੋ ਇਹਨਾਂ ਦੇ ਵਿੱਚ ਭਾਵੇਂ ਐਮਐਲਏ ਆ ਮੈਨੂੰ ਹੁਣੇ ਦੱਸ ਰਹੇ ਸੀ ਨਾ ਕੋਈ ਇੱਥੇ ਲੋਕਲ ਐਮਐਲਏ ਆਪਦਾ ਆ ਨਾ ਕੋਈ ਅਫਸਰ ਆਇਆ ਨਾ ਕੋਈ ਡਰੇਨੇਜ ਆਇਆ ਕੋਈ ਨਹੀਂ ਆਇਆ ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ